ਸੋ ਇਸ ਤਰ੍ਹਾਂ ਆਹ ਸਾਰੀ ਪ੍ਰਕਿਰਿਆ ਸ਼ੁਰੂ ਤੋਂ ਚਰਚਾ ਚ ਆਈ ਹੈ ਕਿ 8ਵੀਂ ਮੰਜ਼ਲ ਤੇ 5 ਨੰਬਰ ਕਮਰਾ ਜੀ, ਦਿੱਲੀ ਦਾ ਇੱਕ ਅਧਿਕਾਰੀ ਇੱਥੇ ਬੈਠਦਾ, ਉਹ ਕਿਸੇ ਦੀ ਫਾਈਲ ਚੈੱਕ ਕਰ ਸਕਦਾ, ਕੁਝ ਕਰ ਸਕਦਾ। ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਇਹ ਇੱਕ ਨਵੀਂ ਚਰਚਾ ਛਿੜ ਪਈ ਕਿ ਜੀ ਕੁਲਤਾਰ ਸੰਧਵਾਂ ਪੈਰਲਲ ਇੱਕ ਸਰਕਾਰ ਚਲਾ ਰਹੇ ਨੇ, ਉਹ ਜੀ ਪ੍ਰੋਗਰਾਮ ਰੱਖਦੇ ਨੇ, ਆਪਣੇ ਆਪ ਨੂੰ ਪੇਸ਼ ਕਰਦੇ ਨੇ, ਆਪਣੇ ਆਪ ਦੀ ਮਸ਼ਹੂਰੀ ਕਰਾਉਂਦੇ ਨੇ। ਪੰਜਾਬ ਦੀ ਆਪਣੀ ਖੇਤਰੀ ਪਾਰਟੀ shiromani_akali_dal ਅੱਜ ਇੱਕ ਵਾਰ ਫੇਰ ਖਾਸੇ ਔਖੇ ਦੌਰ ਚੋਂ ਲੰਘ ਰਹੀ ਆ। ਜਿਹੜੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਹੁਣ ਆਪਣੇ ਆਪ ਨੂੰ ਟਕਸਾਲੀ ਦੱਸ ਕੇ, ਉਹਨਾਂ ਬਾਰੇ SukhbirBadal ਵਾਲੀ ਧਿਰ ਕਹਿ ਰਹੀ ਆ ਕਿ ਇਹ ਤਾਂ ਖੇੜੇ bjp ਵੱਲੋਂ ਰਹੇ ਨੇ ਜੀ, ਇਹ ਤਾਂ bjp ਨਾਲ ਨੇ। ਸੋ ਅੱਜ ਕਹਿੰਦੇ ਸੀ ਟੈਕਨੋਲੋਜੀ ਦੇ ਯੁੱਗ 'ਚ, ਮਿਹਨਤ ਦੇ ਯੁੱਗ 'ਚ, ਤੇ ਸੈਰ ਵੀ ਕਹਿੰਦੇ ਹੁਣ ਤਾਂ ਖੜੀ ਮਸ਼ੀਨ ਤੇ ਹੋ ਜਾਂਦੀ ਆ ਹੈਂ। ਸੋ ਇਸ ਲਈ ਕਹਿੰਦੇ ਕਿ ਲੋੜ ਕੀ ਹੈ ਜੀ ਬਾਹਰ ਜਾਣ ਦੀ। ਕਹਿੰਦੇ ਜੇ ਇਹੀ ਪ੍ਰਕਿਰਿਆ ਰਹੀ ਕਿ 50% ਭਾਰਤੀ ਆਲਸੀ ਨੇ, ਜਿਨ੍ਹਾਂ ਦੇ ਅੰਕੜਾ ਵੱਧਦਾ ਜਾ ਰਿਹਾ, ਕਿਸੇ ਸਮੇਂ ਗਿਣਤੀ 13-14% ਸੀ, ਫਿਰ 25% ਤੇ ਗਈ ਤੇ ਹੁਣ 50% ਤੇ ਆ ਗਈ। ਕਿ ਨਸ਼ੇ ਨਾਲ ਦੁਨੀਆ ਭਰ 'ਚ ਸਾਲਾਨਾ 30 ਲੱਖ ਲੋਕਾਂ ਦੀ ਜਾਨ ਜਾਂਦੀ ਆ। ਨਸ਼ਾ ਮੌਤ ਦਾ ਕਾਰਨ ਬਣਦਾ ਹੈ ਦੁਨੀਆ 'ਚ 30 ਲੱਖ ਲੋਕਾਂ ਦਾ ਹਰ ਸਾਲ। ਮਤਲਬ ਦੁਨੀਆ 'ਚ ਸਭ ਤੋਂ ਜ਼ਿਆਦਾ 13% ਨੌਜਵਾਨਾਂ ਦੀ ਮੌਤ ਭਾਰਤ 'ਚ ਹੋ ਰਹੀ ਆ ਨਸ਼ਿਆਂ ਦੇ ਕਾਰਨ, ਤੇ ਚੀਨ ਦੀ ਮੌਤ ਨਾਲੋਂ ਵੀ ਦੁੱਗਣੀ ਆ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। Punjab ਇੱਕ, ਸਰਕਾਰਾਂ ਤਿੰਨ ਚੱਲ ਰਹੀਆਂ। ਪੰਜਾਬ ਦੇ ਵਿੱਚ ਮੁੱਖ ਮੰਤਰੀ bhagwant mann ਹੋਰੀ ਸਰਕਾਰ ਚਲਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਚੁਣੇ ਹੋਏ ਐਮਐਲਏਆਂ ਦੇ ਨੁਮਾਇੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਸਰਕਾਰ ਦੀ ਅਗਵਾਈ ਕਰਦੇ ਨੇ। ਪਰ ਇਹ ਸਵਾਲ ਕਿੱਥੋਂ ਆਇਆ ਫਿਰ ਕਿ ਪੰਜਾਬ ਇੱਕ ਤੇ ਸਰਕਾਰਾਂ ਤਿੰਨ ਚੱਲ ਰਹੀਆਂ? ਪੰਜਾਬ ਦੇ ਵਿੱਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਦ ਤੋਂ ਇਹ ਸਵਾਲ ਉੱਠਣ ਲੱਗੇ ਕਿ ਨਹੀਂ ਜੀ, ਦਿੱਲੀ ਵਾਲੇ ਇੱਥੇ ਆ ਕੇ ਬੈਠ ਗਏ, ਦਿੱਲੀ ਵਾਲੇ ਮੀਡੀਆ ਕੰਟਰੋਲ ਕਰਦੇ ਨੇ, ਦਿੱਲੀ ਵਾਲੇ ਪ੍ਰਸ਼ਾਸਨ ਕੰਟਰੋਲ ਕਰਦੇ ਨੇ, ਦਿੱਲੀ ਵਾਲੇ ਐਮਐਲਏ ਨੂੰ ਕੰਟਰੋਲ ਕਰਦੇ ਨੇ, ਦਿੱਲੀ ਵਾਲੇ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੱਕ ਦੇ ਬਿਆਨ ਸਕੈਨ ਕਰਕੇ ਭੇਜਦੇ ਨੇ। ਸੋ ਇਹ ਸਾਰੀਆਂ ਚਰਚਾਵਾਂ ਚੱਲੀਆਂ। ਇਹ ਸਭ ਦੇ ਦਰਮਿਆਨ ਚਾਰ ਚਾਰ ਕੋਠੀਆਂ ਚਰਚਾ ਚ ਆਈਆਂ ਕਿ ਮੁੱਖ ਮੰਤਰੀ ਹੋਰਾਂ ਦੇ ਨਾਮ ਦੇ ਉੱਤੇ ਚਾਰ ਕੋਠੀਆਂ ਸਰਕਾਰੀ ਅਲਾਟ ਨੇ। ਵੈਸੇ ਤਾਂ ਮੁੱਖ ਮੰਤਰੀ bhagwant mann ਹੋਰਾਂ ਨੇ ਸੰਗਰੂਰ 'ਚ ਇੱਕ ਕਿਰਾਏ ਤੇ ਘਰ ਲਿਆ ਹੋਇਆ, ਵੱਡੀ ਕੋਠੀ ਲਈ ਹੋਈ ਆ, ਉਹ ਵੀ ਮੁੱਖ ਮੰਤਰੀ ਨਿਵਾਸ ਸਥਾਨ ਵਜੋਂ ਹੈ। ਇੱਕ ਹੁਣ jalandhar ਦੇ ਵਿੱਚ, jalandhar ਕੈਂਟ ਦੇ ਦੀਪਨਗਰ ਦੇ ਵਿੱਚ 131 ਮਰਲਿਆਂ ਦੀ, ਮਤਲਬ ਲਗਭਗ 6.5 ਕਨਾਲ ਦੇ ਨੇੜੇ ਤੇੜੇ ਦੀ, ਹੈ ਨਾ, ਕਿੱਲੇ ਦੇ ਗੇਟ 'ਚ ਜਾ ਪਈ ਬਸ, ਉਸ ਏਰੀਏ ਦੇ ਵਿੱਚ ਇੱਕ ਕੋਠੀ ਲਈ ਆ। ਸੋ 131 ਮਰਲਿਆਂ ਵਾਲੀ ਕੋਠੀ, ਉਹ ਵੀ ਕਿਰਾਏ ਦਾ ਘਰ, ਉੱਥੇ ਵੀ ਪਹੁੰਚ ਗਏ ਨੇ ਤੇ ਸ਼ਿਫਟ ਕਰ ਲਿਆ। ਪਰ ਚੰਡੀਗੜ੍ਹ 'ਚ ਅਧਿਕਾਰਕ ਤੌਰ ਤੇ ਚਾਰ ਕਹਿੰਦੇ ਮੁੱਖ ਮੰਤਰੀ ਹੋਰਾਂ ਦੇ ਨਾਂ ਤੇ ਕੋਠੀਆਂ ਅਲਾਟ ਨੇ।
ਤੇ ਜਿਨ੍ਹਾਂ 'ਚ ਇੱਕ 'ਚ ਮੁੱਖ ਮੰਤਰੀ ਸਾਹਿਬ ਰਹਿੰਦੇ ਆ, ਇੱਕ 'ਚ ਉਹਨਾਂ ਦਾ ਅਮਲਾ ਫੈਲਾ ਰਹਿੰਦਾ, ਇੱਕ 'ਚ ਰਾਘਵ ਚੱਢਾ ਰਹਿੰਦਾ, ਇੱਕ 'ਚ ਕਹਿੰਦੇ ਜੀ ਦਿੱਲੀ ਵਾਲੇ ਜਿਹੜੇ ਇੱਥੋਂ ਕੰਟਰੋਲ ਕਰਦੇ ਸਾਰਾ ਸਿਸਟਮ ਉਹ ਰਹਿੰਦੇ ਆ। ਇਹ ਤੋਂ ਬਿਨਾਂ ਕੁਝ ਗੈਸਟ ਹਾਊਸਾਂ 'ਚ ਰਹੀ ਜਾਂਦੇ ਆ ਕੋਈ, ਇਹ ਕੁਝ ਨੇ ਕਹਿੰਦੇ ਜੀ 39 ਸੈਕਟਰ 'ਚ ਕੋਠੀਆਂ। ਸੋ ਇਸ ਤਰ੍ਹਾਂ ਆਹ ਸਾਰੀ ਪ੍ਰਕਿਰਿਆ ਸ਼ੁਰੂ ਤੋਂ ਚਰਚਾ 'ਚ ਆਈ ਹੈ ਕਿ 8ਵੀਂ ਮੰਜ਼ਲ ਤੇ 5 ਨੰਬਰ ਕਮਰਾ ਜੀ ਦਿੱਲੀ ਦਾ ਇੱਕ ਅਧਿਕਾਰੀ ਇੱਥੇ ਬੈਠਦਾ, ਉਹ ਕਿਸੇ ਦੀ ਫਾਈਲ ਚੈੱਕ ਕਰ ਸਕਦਾ, ਕੁਝ ਕਰ ਸਕਦਾ। ਪਰ ਤਾਂ ਵੀ ਲੈ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਤੇ ਜੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਸਰਕਾਰ ਤਾਂ ਮੁੱਖ ਮੰਤਰੀ ਚਲਾ ਰਹੇ ਨੇ, ਤੇ ਦੂਜੀ ਸਰਕਾਰ ਜੇ ਦਿੱਲੀ ਵਾਲੀ ਟੀਮ ਬੈਠੀ ਹੈ ਤੇ ਉਹਨਾਂ ਦੀ ਕੋਈ ਅਗਵਾਈ ਕਰਦਾ, ਕਦੇ ਕਹਿੰਦੇ ਰਾਘਵ ਚੱਢਾ ਹੈ, ਕਦੇ ਕਹਿੰਦੇ ਸੰਦੀਪ ਪਾਠਕ ਹੈ, ਕਦੇ ਕਦੇ ਖੁਦ ਕੇਜਰੀਵਾਲ ਦੇਖਦੇ ਨੇ। ਸੋ ਇੱਕ ਸਰਕਾਰ ਕਹਿੰਦੇ ਉਹ ਚਲਾਈ ਜਾ ਰਹੀ ਹੈ। ਪਰ ਅੱਜ ਤੀਜੀ ਸਰਕਾਰ ਦੀ ਚਰਚਾ ਆਈ। ਲੰਘੇ ਦਿਨੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਜੀ ਹੋਰਾਂ ਨੇ ਕਹਿੰਦੇ ਜੀ ਜਿਹੜੀ ਇੱਕ ਵਰਕਸ਼ਾਪ ਲਾਈ ਆ ਕੀੜੇਮਾਰ ਦਵਾਈਆਂ ਨੂੰ ਲੈ ਕੇ, ਜਿਹੜੇ ਦਵਾਈਆਂ ਦਾ ਛਿੜਕਾਅ ਹੁੰਦਾ ਫਸਲਾਂ ਦੇ ਉੱਤੇ, ਇਹਨੂੰ ਲੈ ਕੇ, ਕਿਉਂਕਿ ਕੁਲਤਾਰ ਸੰਧਵਾਂ ਹੋਰੀ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਇਹਨਾਂ ਦਰਪੇਸ਼ ਮਸਲਿਆਂ ਨੂੰ ਲੈ ਕੇ ਇੱਕ ਸੰਸਥਾ ਵਜੋਂ, ਇੱਕ ਵਿਅਕਤੀ ਵਜੋਂ, ਇੱਕ ਧਿਰ ਵਜੋਂ ਵਿਚਰਦੇ ਵੀ ਰਹੇ ਨੇ। ਹਾਂ, ਪਰ ਜਦ ਤੋਂ ਸਪੀਕਰ ਦੇ ਅਹੁਦੇ ਤੇ ਆ ਗਏ ਤਦ ਤੋਂ ਬੋਚ-ਬੋਚ ਕੇ ਪੈਰ ਧਰਦੇ ਨੇ, ਉਹਨੇ ਖੁੱਲ੍ਹ ਕੇ ਨਹੀਂ ਚੱਲੇ ਜਿੰਨੀ ਉਹਨਾਂ ਤੋਂ ਲੋਕਾਂ ਨੇ ਆਸ ਕੀਤੀ ਸੀ। ਸੋ ਕੁਲਤਾਰ ਸੰਧਵਾਂ ਹੋਰਾਂ ਦੇ ਹਵਾਲੇ ਨਾਲ ਕਹਿੰਦੇ ਜੀ ਉਹਨਾਂ ਨੇ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਬਕਾਇਦਾ ਮੀਟਿੰਗ ਹਾਲ ਦੇ ਵਿੱਚ ਜਾਂ ਜਿਹੜਾ ਹਾਲ ਹੈ ਉੱਥੇ ਇੱਕ ਵਰਕਸ਼ਾਪ ਬੁਲਾ ਲਈ ਤੇ ਇਸ ਸੰਬੰਧ ਦੇ ਵਿੱਚ ਕਿ ਭਾਈ ਜਿਹੜੀਆਂ ਦਵਾਈਆਂ ਦਾ ਛਿੜਕਾਅ ਹੁੰਦਾ ਇਹ ਜ਼ਹਿਰੀ ਪਾਣਾ ਹੈ, ਇਹ ਲੋਕਾਂ ਨੂੰ ਬਿਮਾਰੀਆਂ ਦਿੰਦੀਆਂ, ਇਹਦੇ ਤੇ ਖੁੱਲ੍ਹ ਕੇ ਨਿੱਠ ਕੇ ਚਰਚਾ ਕਰਨੀ ਹੈ। ਇਸ ਲਈ ਉਹਦੇ ਵਿੱਚ ਖੇਤੀਬਾੜੀ ਮੰਤਰੀ ਵੀ ਸੀਗੇ ਖੁੱਡੀਆਂ ਹੋਰੀ, ਉਹਦੇ ਵਿੱਚ ਸਿਹਤ ਮੰਤਰੀ ਵੀ ਸੀਗੇ ਬਲਬੀਰ ਸਿੰਘ ਹੋਰੀ, ਡਾਕਟਰ ਬਲਬੀਰ ਸਿੰਘ, ਤੇ ਉਹ ਤੋਂ ਬਿਨਾਂ ਕੁਝ ਅਮਲਾ ਫਾਲਾ, ਕੁਝ ਅਧਿਕਾਰੀ ਤੇ ਕੁਝ ਹੋਰ ਹੈ ਚਿੰਤਤ ਧਿਰਾਂ। ਸੋ ਬੜੀ ਚਰਚਾ ਹੋਈ। ਇਹ ਚਰਚਾ ਤੋਂ ਬਾਅਦ ਕਹਿੰਦੇ ਉਹਦੀ ਖਬਰ ਨਸ਼ਰ ਕੀਤੀ ਗਈ। ਖਬਰ ਨਸ਼ਰ ਹੋਣ ਤੋਂ ਬਾਅਦ ਫਿਰ ਰੁਕਾਉਣ ਦੀ ਕਵਾਇਦ ਸ਼ੁਰੂ ਹੋ ਗਈ ਕਿ ਨਹੀਂ, ਇਹ ਚੱਲਣੀ ਨਹੀਂ ਚਾਹੀਦੀ। ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਇਹ ਇੱਕ ਨਵੀਂ ਚਰਚਾ ਛਿੜ ਪਈ ਕਿ ਜੀ ਕੁਲਤਾਰ ਸੰਧਵਾਂ ਪੈਰਲਲ ਇੱਕ ਸਰਕਾਰ ਚਲਾ ਰਹੇ ਨੇ, ਉਹ ਜੀ ਪ੍ਰੋਗਰਾਮ ਰੱਖਦੇ ਨੇ, ਆਪਣੇ ਆਪ ਨੂੰ ਪੇਸ਼ ਕਰਦੇ ਨੇ, ਆਪਣੇ ਆਪ ਦੀ ਮਸ਼ਹੂਰੀ ਕਰਾਉਂਦੇ ਨੇ ਜੀ, ਉਹ ਉਦਘਾਟਨਾਂ ਤੇ ਜਾਂਦੇ ਨੇ, ਉਹ ਬੈਠਕਾਂ ਕਰਦੇ ਨੇ, ਉਹ ਡੀਸੀਆਂ ਨੂੰ ਹੁਕਮ ਜਾਰੀ ਕਰ ਦਿੰਦੇ ਨੇ, ਉਹ ਫੋਨ ਕਰਦੇ ਨੇ। ਸੋ ਇਹ ਸਾਰੀ ਇੱਕ ਚਰਚਾ ਆਮ ਆਦਮੀ ਪਾਰਟੀ ਦੇ ਅੰਦਰ ਛਿੜਕੀ ਕਿ ਇੱਕ ਸਰਕਾਰ ਮੁੱਖ ਮੰਤਰੀ ਸਾਹਿਬ ਚਲਾਉਂਦੇ ਨੇ, ਇੱਕ ਸਰਕਾਰ ਦਿੱਲੀ ਵਾਲੀ ਟੀਮ ਚਲਾ ਰਹੀ ਆ, ਤੇ ਤੀਜੀ ਸਰਕਾਰ ਕੀ ਸੱਚਮੁੱਚ ਕੁਲਤਾਰ ਸੰਧਵਾਂ ਚਲਾ ਰਹੇ ਨੇ, ਜਾਂ ਤੀਜੀ ਸਰਕਾਰ ਤੋਂ ਇਹਨਾਂ ਦੋ ਸਰਕਾਰਾਂ ਨੂੰ ਕੋਈ ਡਰ ਪੈ ਗਿਆ। ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਲਗਾਤਾਰ ਹੁਣ ਮੀਟਿੰਗਾਂ ਦਰ ਮੀਟਿੰਗਾਂ ਲੈ ਰਹੇ ਨੇ, ਕਦੇ ਐਮਐਲਏ ਨਾਲ ਬੈਠਕਾਂ ਕਰਕੇ, ਹਲਕਾ ਇੰਚਾਰਜਾਂ ਨਾਲ ਬੈਠਕਾਂ ਕਰਕੇ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਅਸੀਂ ਪੜਚੋਲ ਕਰ ਰਹੇ ਹਾਂ, ਫਿਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਉਣੀ ਹੈ ਇਸ ਲਈ ਪੁਲਿਸ ਅਧਿਕਾਰੀਆਂ ਨਾਲ ਬੈਠਕ, ਪ੍ਰਸ਼ਾਸਨਿਕ ਸਿਸਟਮ ਠੀਕ ਕਰਨਾ ਹੈ, ਲੋਕਾਂ ਦੀ ਗੱਲ ਸੁਣੀ ਜਾਵੇ, ਵਰਕਰਾਂ ਦੀ ਸੁਣੀ ਜਾਵੇ, ਇਸ ਲਈ ਡੀਸੀਆਂ ਨਾਲ ਬੈਠਕ।
ਪਰ ਜੇ ਪੰਜਾਬ ਦੇ ਮੁੱਖ ਮੰਤਰੀ ਬੈਠਕਾਂ ਲੈ ਰਹੇ ਨੇ ਤਾਂ ਸੰਦੀਪ ਪਾਠਕ ਕਿਸ ਨਾਤੇ ਬੈਠਕਾਂ ਲੈ ਰਹੇ ਨੇ? ਸੰਦੀਪ ਪਾਠਕ ਐਮਐਲਏ ਦੀਆਂ ਬੈਠਕਾਂ ਹੋ ਰਹੀਆਂ, ਉਹ 'ਚ ਚਰਚਾ ਆ ਰਹੀ ਹੈ ਕਿ ਜੀ ਮੰਤਰੀਆਂ ਨੂੰ ਪ੍ਰਚਾਰ ਕਰਨ ਲਈ ਬਾਹਰ ਭੇਜਿਆ ਗਿਆ, ਐਮਐਲਏ ਨੂੰ ਹਲਕਿਆਂ ਤੱਕ ਸੀਮਤ ਕਰਤਾ ਜੀ, ਕੱਲਿਆਂ ਨੇ ਰੋਡ ਸ਼ੋਅ ਕਰ ਲਿਆ ਜੀ, ਸਾਨੂੰ ਬੁਲਾਇਆ ਨਹੀਂ ਜੀ, ਆਹ ਹਿੰਦੂ ਚਿਹਰਾ ਅੱਗੇ ਨਹੀਂ ਆਉਣ ਦਿੱਤਾ ਜੀ, ਆਹ ਦਲਿਤ ਚਿਹਰੇ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜੀ। ਬੜੀਆਂ ਇਹ ਸੰਦੀਪ ਪਾਠਕ ਕੋਲ ਰਿਕਾਰਡ ਇਕੱਠਾ ਹੋ ਰਿਹਾ। ਸੋ ਇਸ ਦਾ ਮਤਲਬ ਦੂਈ ਸਰਕਾਰ ਵੀ ਇੱਕ ਚੱਲ ਰਹੀ ਆ। ਪਰ ਹੁਣ ਪਹਿਲੂ ਆ ਗਿਆ ਤੀਜੀ ਸਰਕਾਰ ਦਾ। ਤੀਜੀ ਸਰਕਾਰ ਦੇ ਹਵਾਲੇ ਨਾਲ ਕਿ ਜੀ ਕੀ ਸੱਚਮੁੱਚ ਕੁਲਤਾਰ ਸੰਧਵਾਂ ਤੋਂ ਕਿਸੇ ਨੂੰ ਇਹ ਡਰ ਲੱਗਦਾ ਕਿ ਇਹ ਸਾਨੂੰ ਬੀਟ ਕਰਕੇ ਆਪ ਮੂਹਰੇ ਜਾ ਸਕਦੇ ਨੇ? 2 ਜੂਨ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਸਰੈਂਡਰ ਕਰਨਾ ਸੀ। ਉਸ ਦਿਨ ਪੰਜਾਬ ਦੇ ਮੁੱਖ ਮੰਤਰੀ ਵੀ ਉੱਥੇ ਸੀ, ਸਪੀਕਰ ਵੀ ਉੱਥੇ ਸੀ, ਕੁਝ ਕੈਬਨਿਟ ਦੇ ਮੰਤਰੀ ਵੀ ਉੱਥੇ ਸੀ। ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਕਹਿੰਦੇ ਜੀ ਮੰਦਰ ਜਾਣਾ ਹੈ, ਫਿਰ ਗਾਂਧੀ ਦੀ ਸਮਾਧੀ ਤੇ ਜਾਣਾ ਹੈ, ਫਿਰ ਜੇਲ੍ਹ ਜਾਣਾ। ਪਰ ਮੁੱਖ ਮੰਤਰੀ bhagwant mann ਉਸ ਬੈਠਕ ਤੋਂ ਬਾਅਦ ਹੀ ਉੱਥੋਂ ਬਾਹਰ ਆ ਜਾਂਦੇ ਨੇ ਤੇ ਨਾਲ ਨਹੀਂ ਜਾਂਦੇ। ਤੇ ਚੰਡੀਗੜ੍ਹ ਪਹੁੰਚਣ ਤੱਕ ਖਬਰ ਆਉਂਦੀ ਹੈ ਕਿ ਨਾਰਾਜ਼ਗੀ ਹੈ ਜੀ। ਕਹਿੰਦੇ ਨਾਰਾਜ਼ਗੀ ਦਾ ਪਹਿਲੂ, ਕਹਿੰਦੇ ਪਹਿਲੂ ਇਹੀ ਹੈ ਜੀ ਕਿ ਉਹਨਾਂ ਦੇ ਹਿਸਾਬ ਨਾਲ ਮੰਤਰੀ ਮੰਡਲ 'ਚ ਫੇਰ ਬਦਲ ਨਹੀਂ ਹੋ ਰਿਹਾ। ਚਲੋ ਮੈਂ ਮੰਤਰੀ ਮੰਡਲ ਤੇ ਵਿਸਥਾਰਤ ਖਬਰ ਜਲਦੀ ਲੈ ਕੇ ਆਉਂਗਾ। ਵੱਡਾ ਵੱਡਾ ਇੱਕ ਹਲਜੁਲ ਹੋਣ ਵਾਲੀ ਹੈ ਮੰਤਰੀ ਮੰਡਲ 'ਚ। ਪਰ ਅੱਜ ਸਵਾਲ ਇਹੀ ਹੈ ਕਿ ਕੀ ਕੁਲਤਾਰ ਸੰਧਵਾਂ ਹੋਰੀ ਜਿਹੜੇ 2 ਜੂਨ ਨੂੰ ਨਾਲ ਨਜ਼ਰ ਆ ਰਹੇ ਸੀ ਅਰਵਿੰਦ ਕੇਜਰੀਵਾਲ ਦੇ ਐਨ ਪਿੱਛੇ ਤੁਰਦਿਆਂ, ਬੇਸ਼ੱਕ ਕੁਝ ਫਰੇਮ 'ਚ ਹਰਪਾਲ ਚੀਮਾ ਵੀ ਨਜ਼ਰ ਆ ਰਹੇ ਸੀ, ਬੈਂਸ ਵੀ ਨਜ਼ਰ ਆ ਰਹੇ ਸੀ। ਸੋ ਕੀ ਇੱਕ ਨਵਾਂ ਮਸਲਾ ਖੜਾ ਹੋ ਰਿਹਾ ਕਿ ਆਮ ਆਦਮੀ ਪਾਰਟੀ ਦੇ ਅੰਦਰ ਮੁੱਖ ਧੁਰੇ ਨੂੰ ਬਦਲਣ ਦੀ ਕਵਾਇਦ ਵੀ ਚੱਲ ਸਕਦੀ ਹੈ? ਅਜੇ ਮੰਤਰੀਆਂ ਦੀ ਚਰਚਾ ਚੱਲ ਰਹੀ ਹੈ, ਕੀ ਇਹ ਵੀ ਚਰਚਾ ਜਾਂ ਇਹ ਇੱਕ ਮਨ ਦਾ ਡਰ ਹੈ? ਇਸ ਲਈ ਇਹ ਚਰਚਾਵਾਂ ਨੇ ਕਿ ਇੱਕ ਸਰਕਾਰ ਨੂੰ ਦੂਈ ਤੋਂ, ਦੂਈ ਨੂੰ 30 ਤੋਂ, ਤੇ ਪੰਜਾਬ ਇੱਕ ਤੇ ਸਰਕਾਰਾਂ ਤਿੰਨ, ਪਰ ਪੰਜਾਬ ਦਾ ਤਾਂ ਵੀ ਕੁਛ ਨਾ ਸਬਰੇ, ਫਿਰ ਤਾਂ ਚਰਚਾ ਹੋਏਗੀ ਜਨਾਬ। ਚਲੋ ਚਰਚਾ ਤਾਂ ਖੇਤਰੀ ਪਾਰਟੀਆਂ ਦੇ ਹਵਾਲੇ ਨਾਲ ਖੂਬ ਹੈ ਜਨਾਬ। ਲਗਾਤਾਰ Akalidal ਦੇ ਅੰਦਰ ਬਗਾਵਤ ਤੇ ਬਗਾਵਤ ਚੋਂ ਇਹ ਸਵਾਲ ਖੜਾ ਹੋ ਰਿਹਾ ਕਿ ਕੀ SukhbirBadal ਦੀ ਕੁਰਸੀ ਜਾਊਗੀ? ਦੂਜੀ ਧਿਰ ਕਹਿੰਦੀ ਨਹੀਂ, SukhbirBadal ਦੀ ਕੁਰਸੀ ਨੂੰ ਅਜੇ ਖਤਰਾ ਨਹੀਂ। ਪਰ ਕੌੜਾ ਸੱਚ ਇਹ ਵੀ ਹੈ ਕਿ ਇਕੱਲਾ ਪੰਜਾਬ ਦਾ ਮਸਲਾ ਨਹੀਂ, ਦੇਸ਼ ਭਰ ਦੇ ਵਿੱਚ ਬਹੁਗਿਣਤੀ ਖੇਤਰੀ ਪਾਰਟੀਆਂ ਦੇ ਅੰਦਰ ਉੱਤਰਾਧਿਕਾਰੀਆਂ ਦਾ ਮੁੱਦਾ ਭਾਰੂ ਹੋ ਗਿਆ। ਪੰਜਾਬ ਦੀ ਆਪਣੀ ਖੇਤਰੀ ਪਾਰਟੀ shiromani_akali_dal ਅੱਜ ਇੱਕ ਵਾਰ ਫੇਰ ਖਾਸੇ ਔਖੇ ਦੌਰ ਚੋਂ ਲੰਘ ਰਹੀ ਹੈ। 29 ਸਾਲ ਬਾਅਦ ਬਾਦਲਾਂ ਦੀ ਕੁਰਸੀ ਨੂੰ ਖਤਰਾ ਪੈਦਾ ਹੋ ਗਿਆ, ਕਿਉਂਕਿ ਜਿਸ ਦਿਨ ਤੋਂ SukhbirBadal ਹੋਰਾਂ ਨੇ ਕੁਰਸੀ ਸੰਭਾਲੀ ਹੈ ਤਾਂ ਤੋਂ ਇੱਕ ਅੱਧੀ ਚੋਣ ਨੂੰ ਜੇ ਛੱਡ ਦਈਏ ਤਾਂ ਬਾਕੀਆਂ 'ਚ ਲਗਾਤਾਰ ਗਿਰਾਵਟ ਵੱਲ ਨੂੰ ਗਿਆ, ਵੋਟ ਬੈਂਕ ਘਟਦਾ ਹੀ ਗਿਆ, ਸੀਟਾਂ ਘਟਦੀਆਂ ਹੀ ਗਈਆਂ। ਤੇ ਪਰ ਜਿਹੜੀ ਧਿਰ ਨੇ ਬਗਾਵਤ ਕੀਤੀ ਉਹ ਆਪਣੇ ਆਪ ਨੂੰ ਟਕਸਾਲੀ ਸਾਬਤ ਕਰਨਾ ਚਾਹੁੰਦੀ ਆ। ਉਹ ਕਹਿੰਦੇ ਜੀ ਸਾਡਾ ਕੋਈ ਸੰਬੰਧ ਨਹੀਂ bjp ਨਾਲ, bjp ਨਾਲ ਸੰਬੰਧ ਤਾਂ SukhbirBadal ਉਹਨਾਂ ਦਾ ਹੀ ਰਿਹਾ ਕਿ ਇਹਨਾਂ ਨੇ ਵਜ਼ੀਰੀਆਂ ਲਈ, ਇਹਨਾਂ ਨੇ ਮੰਤਰੀਆਂ ਦੀ ਕੁਰਸੀਆਂ ਲਈ, ਆਪਣੇ ਕਾਰੋਬਾਰੀਆਂ ਲਈ ਉਹਨਾਂ ਨਾਲ ਸੰਬੰਧ ਕਾਇਮ ਰੱਖੇ।
ਤੇ ਜਿੱਧਰ ਜਿਹੜੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਹੁਣ ਆਪਣੇ ਆਪ ਨੂੰ ਟਕਸਾਲੀ ਦੱਸ ਕੇ, ਉਹਨਾਂ ਬਾਰੇ SukhbirBadal ਵਾਲੀ ਧਿਰ ਕਹਿ ਰਹੀ ਆ ਕਿ ਇਹ ਤਾਂ ਖੇੜੇ bjp ਵੱਲੋਂ ਰਹੇ ਨੇ ਜੀ, ਇਹ ਤਾਂ bjp ਨਾਲ ਨੇ। ਮਤਲਬ ਸਮੁੱਚੇ Akalidal ਦਾ, ਚਾਹੇ jalandhar ਬੈਠੇ ਵਾਲੇ ਗੱਲ ਕਰ ਰਹੇ ਹੋਣ ਤੇ ਚਾਹੇ ਚੰਡੀਗੜ੍ਹ ਵਾਲੇ, ਦੋਵਾਂ ਧਿਰਾਂ ਦਾ ਸੰਬੰਧ bjp ਨਾਲ ਲੰਬਾ ਸਮਾਂ ਰਿਹਾ ਤੇ ਦੋਵਾਂ ਨੇ ਆਪਣੀ ਆਪਣੀ ਪਹੁੰਚ ਅਨੁਸਾਰ ਸਾਂਝੇ ਤੌਰ ਤੇ ਬਹੁਤ ਕੁਝ ਮਾਣਿਆ, ਬਹੁਤ ਕੁਝ ਹੰਢਾਇਆ, ਵਜ਼ੀਰੀਆਂ ਮਾਣੀਆਂ, ਮੰਤਰੀ ਅਹੁਦੇ ਮਾਣੇ, ਦਿੱਲੀ 'ਚ ਰੁਤਬੇ ਲਏ, ਪੰਜਾਬ 'ਚ ਰੁਤਬੇ ਲਏ, ਸਰਕਾਰਾਂ ਦੀ ਚੱਲੀ ਚੰਮਦੀਆਂ ਚਲਾਈਆਂ। ਤੇ ਪਰ ਹੁਣ ਕੁਰਸੀ ਨੂੰ ਲੈ ਕੇ ਕਹਿੰਦੇ ਖਿੱਚੋਤਾਣ ਹੈ। SukhbirBadal ਹੋਰਾਂ ਦੇ ਹੱਥ ਪ੍ਰਧਾਨਗੀ ਆਉਂਦੀ ਹੈ 2008 ਦੇ ਵਿੱਚ। 1995 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੱਥ ਪ੍ਰਧਾਨਗੀ ਆਉਂਦੀ ਆ। ਉਹ ਤੋਂ ਬਾਅਦ 2008 'ਚ ਆਪ ਸਰਪ੍ਰਸਤ ਬਣਦੇ ਨੇ ਤੇ SukhbirBadal ਨੂੰ ਪ੍ਰਧਾਨਗੀ ਮਿਲ ਜਾਂਦੀ ਆ। ਪਰ ਜੇਕਰ ਉਸ ਹਵਾਲੇ ਨਾਲ ਦੇਖਣਾ ਹੋਵੇ ਤਾਂ Akalidal ਲਗਾਤਾਰ ਗਿਰਾਵਟ ਵੱਲ ਗਿਆ। ਆਪਾਂ ਜੇਕਰ ਸੀਟਾਂ ਦੇ ਹਵਾਲੇ ਨਾਲ ਵੀ ਦੇਖੀਏ ਤਾਂ ਵਿਧਾਨ ਸਭਾ ਦੇ ਹਵਾਲੇ ਨਾਲ 2012 ਦੇ ਵਿੱਚ 56 ਸੀਟਾਂ ਸੀ, ਪਰ 2017 ਤੱਕ ਆਉਂਦਿਆਂ 15 ਰਹਿ ਗਈਆਂ Akalidal ਕੋਲ ਤੇ 2022 ਤੱਕ ਆਉਂਦਿਆਂ 3 ਰਹਿ ਗਈਆਂ। ਜੇ ਵੋਟ ਬੈਂਕ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਵੀ ਸਥਿਤੀ ਡਾਮਾਡੋਲ ਹੈ। ਜੇ ਮੈਂ ਐਮਪੀ ਦੇ ਹਿਸਾਬ ਨਾਲ ਵੀ ਦੇਖਾਂ, 2014 ਦੇ ਵਿੱਚ 4 ਮੈਂਬਰ ਪਾਰਲੀਮੈਂਟ ਸੀ shiromani_akali_dal ਦੇ, 2019 ਦੇ ਵਿੱਚ 2 ਰਹਿ ਗਏ ਤੇ 2024 ਦੇ ਵਿੱਚ ਹੁਣ ਇੱਕੋ ਹੈ। ਤੇ ਇਸੇ ਤਰ੍ਹਾਂ ਵੋਟ ਬੈਂਕ ਹਿਸਾਬ ਲਾ ਲਓ, ਇੱਧਰ ਭਾਜਪਾ ਦਾ ਵੋਟ ਬੈਂਕ ਪੰਜਾਬ 'ਚ ਵੱਧ ਰਿਹਾ, ਜਿਹੜੇ ਇਹਨਾਂ ਦੇ ਸਿਰ ਤੇ ਚੜ੍ਹ ਕੇ ਆਏ ਸੀ, ਜਿਹੜੇ ਜਿਨ੍ਹਾਂ ਨੂੰ ਇੱਕ ਨੇੜੀ ਬਿਠਾ ਕੇ ਲਿਆਏ ਸੀ, ਤੇ ਪਰ ਆਪਣੀ ਸਥਿਤੀ ਅੱਜ ਅੱਡੋ ਅੱਡ ਇੱਕ ਦੂਜੇ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਹੋ ਰਹੀਆਂ। 2019 ਦੀਆਂ ਲੋਕ ਸਭਾ ਚੋਣਾਂ ਸਮੇਂ ਭਾਜਪਾ ਦਾ ਵੋਟ ਬੈਂਕ ਸੀ 9.63% ਤੇ 2022 ਦੀਆਂ ਵਿਧਾਨ ਸਭਾ ਚੋਣਾਂ ਕੱਲਿਆਂ ਲੜੀਆਂ ਭਾਜਪਾ ਨੇ, ਵੋਟ ਬੈਂਕ 6.60 ਹੋ ਗਿਆ। ਤੇ 2024 ਚ ਵੀ ਲੋਕ ਸਭਾ ਚੋਣਾਂ ਕੱਲਿਆਂ ਲੜੀਆਂ, ਪਰ ਵੋਟ ਬੈਂਕ ਵੱਧ ਕੇ 18.56 ਹੋ ਗਿਆ। ਦੂਏ ਪਾਸੇ 2012 ਦੀਆਂ ਵਿਧਾਨ ਸਭਾ ਚੋਣਾਂ Akalidal ਦਾ ਵੋਟ ਬੈਂਕ 34%, 2014 ਦੀਆਂ ਲੋਕ ਸਭਾ ਚੋਣਾਂ Akalidal ਦਾ ਵੋਟ ਬੈਂਕ ਘਟ ਕੇ 26%, 2017 ਦੀਆਂ ਵਿਧਾਨ ਸਭਾ ਚੋਣਾਂ Akalidal ਦਾ ਵੋਟ ਬੈਂਕ ਘਟ ਕੇ 25%, 2019 ਦੀਆਂ ਲੋਕ ਸਭਾ ਚੋਣਾਂ 27%, 25 ਵਾਲਾ ਚਲੋ 27 ਹੋਇਆ, ਜ਼ੋਰ 2 ਸੀਟਾਂ ਤੇ ਹੀ ਲੱਗਿਆ ਤੇ 2 ਸੀਟਾਂ ਨਿਕਲੀਆਂ ਵੀ ਸੀ। ਪਰ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਫਿਰ ਵੋਟ ਬੈਂਕ ਘਟ ਕੇ 18 ਤੇ ਆ ਗਿਆ ਤੇ ਆ ਲੋਕ ਸਭਾ ਚੋਣਾਂ 'ਚ 13 ਤੇ ਰਹਿ ਗਿਆ। ਸੋ ਇਸ ਲਈ ਅੱਜ ਇੱਧਰ SukhbirBadal ਦੀ ਕੁਰਸੀ ਨੂੰ ਚੁਣੌਤੀ ਜ਼ਰੂਰ ਦਿੱਤੀ ਗਈ ਆ ਤੇ ਖਿੱਚੋਤਾਣ ਦੋਵੇਂ ਪਾਸੇ ਉਹ ਕੁਰਸੀ ਬਚਾਉਣ ਦੇ ਲਈ ਤੇ ਕੁਰਸੀ ਹਟਾਉਣ ਦੇ ਲਈ। ਪਰ ਮਾਹਿਰਾਂ ਦਾ, ਰਾਜਨੀਤਿਕ ਮਾਹਿਰਾਂ ਦਾ ਮੰਨਣਾ ਹੈ ਕਿ ਅਜੇ SukhbirBadal ਦੀ ਕੁਰਸੀ ਨੂੰ ਸਿੱਧਾ ਖਤਰਾ ਨਹੀਂ, ਕਿ ਉਹਦੇ ਕੋਲ ਕਾਰਜਕਾਰਨੀ ਦੇ ਮੈਂਬਰ ਪੂਰੇ ਨੇ, ਕੋਰ ਕਮੇਟੀ ਦੇ ਮੈਂਬਰ ਬਹੁ ਗਿਣਤੀ ਉਹਦੇ ਕੋਲ ਨੇ, ਹੈ ਨਾ, ਜ਼ਿਲ੍ਹਾ ਪ੍ਰਧਾਨਾਂ ਦੀ ਗਿਣਤੀ ਉਹਦੇ ਕੋਲ ਖਾਸੀ ਆ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਜ਼ਿਆਦਾ ਕੋਈ ਵੱਡਾ ਲੀਡਰ ਨਹੀਂ ਜਿਹੜਾ ਉੱਧਰ ਬੈਠਾ ਹੋਵੇ। ਪਰ ਕੁਝ ਧਿਰਾਂ ਅਜੇ ਵੀ ਇਹ ਗੱਲ ਮੰਨ ਕੇ ਚੱਲ ਰਹੀਆਂ ਨੇ ਕਿ ਉਸ ਵਾਰ ਕਿਤੇ ਨਾ ਕਿਤੇ ਗੁਪਤ ਤਰੀਕੇ ਨਾਲ ਕੈਪਟਨ ਅਮਰਿੰਦਰ ਦਾ ਸਮਰਥਨ ਸੀ ਤੇ ਇਸ ਵਾਰ ਜੇ ਭਾਜਪਾ ਦਾ ਦੂਏ ਧੜੇ ਨੂੰ ਸਮਰਥਨ ਮਿਲਦਾ ਤਾਂ ਕਹਿੰਦੇ ਕੁਝ ਵੀ ਹੋ ਸਕਦਾ। ਪਰ ਕੁਝ ਧਿਰਾਂ ਕਹਿੰਦੀਆਂ ਕਿ ਐਂ ਕਿਵੇਂ ਹੋ ਜੂ, ਢੀਂਡਸਿਆਂ ਨੂੰ ਵੀ ਤਾਂ ਮਿਲਿਆ ਸੀ, ਬੀਬੀ ਜਗੀਰ ਕੌਰ ਨੂੰ ਵੀ ਤਾਂ ਗੁਪਤ ਮਿਲਿਆ ਸੀ, ਕੀ ਹੋ ਗਿਆ? ਪਰ ਹੁਣ ਚੰਦੂ ਮਾਜਰਾ ਵੀ ਉੱਧਰ ਹੈ, ਮਲੂਕਾ ਵੀ ਉੱਧਰ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰੀ ਵੀ ਉੱਧਰ ਨੇ। ਹਾਂ, ਕਈ ਲੱਭ ਰਹੇ ਨੇ ਅਜੇ ਕਿ ਅਜੇ ਮਜੀਠੀਆ ਨਹੀਂ ਲੱਭਿਆ, ਆਦੇਸ਼ ਪ੍ਰਤਾਪ ਕੈਰੋਂ ਨਹੀਂ ਲੱਭਿਆ, ਅਜੇ ਇਆਲੀ ਨਹੀਂ ਕਿਸੇ ਪਾਸੇ ਲੱਭਿਆ, ਪਰ ਚਰਚਾ ਚੱਲੀ ਜਾਂਦੀ ਆ। ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿਓ Akalidal ਦਾ ਪ੍ਰਧਾਨ, ਫਿਰ ਸਾਨੂੰ ਮਨਜ਼ੂਰ ਆ। ਕਹਿੰਦੇ ਜੀ ਬੀਬੀ ਖਾਲੜਾ ਨੂੰ ਬਣਾ ਦਿਓ, ਸਾਨੂੰ ਮਨਜ਼ੂਰ ਆ। ਇਆਲੀ ਨੂੰ ਬਣਾ ਲਓ, ਕਹਿੰਦੇ ਤਾਂ ਵੀ ਮਨਜ਼ੂਰ ਆ। ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਤਿਆਗ ਦੀ ਭਾਵਨਾ ਦਿਖਾਉਣ, ਤੇ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਨਵੀਂ ਪਨੀਰੀ ਕਹਿੰਦੀ ਜੀ ਹੁਣੇ ਤਾਂ ਮੌਕਾ ਮਿਲਿਆ ਆ, ਇਹ ਮੂਹਰੇ ਕਬਜ਼ਾ ਕਰਕੇ ਬੈਠੇ ਸੀ, ਅਸੀਂ ਤਾਂ ਪਿਛਲੀਆਂ ਕੁਰਸੀਆਂ ਤੇ ਬੈਠਦੇ ਸੀ, ਹੁਣ ਜੇ ਉਹ ਬਾਹਰ ਹੋਏ ਨੇ ਜੀ ਅਸੀਂ ਤਾਂ ਤੁਹਾਡੇ ਨਾਲ ਇਸ ਹਾਲ ਦੇ ਵਿੱਚ ਮੁੱਢਲੀਆਂ ਲਾਈਨਾਂ ਤੇ ਬੈਠੇ ਹਾਂ, ਸਾਨੂੰ ਮੌਕਾ ਦਿਓ, ਅਸੀਂ ਬੱਲੇ ਬੱਲੇ ਕਰਾ ਦਿਆਂਗੇ। ਸੋ ਕਹਿੰਦੇ SukhbirBadal ਨੇ ਬਾਂਹ ਖੜ੍ਹੀਆਂ ਕਰਾ ਕੇ ਸਮਰਥਨ ਲੈ ਲਿਆ। ਸੋ ਹੁਣ ਇਹ ਚਰਚਾ ਤਾਂ ਚੱਲੀ ਜਾਂਦੀ ਹੈ ਕਿ SukhbirBadal ਦੀ ਕੁਰਸੀ ਨੂੰ ਖਤਰਾ ਹੈ ਜਾਂ ਨਹੀਂ, ਪਰ ਮਾਹਿਰਾਂ ਦਾ ਮੰਨਣਾ ਹੈ ਕਿ ਅਜੇ ਓਨਾ ਸਿੱਧਾ ਖਤਰਾ ਨਹੀਂ। ਜੇ ਭਾਜਪਾ ਖੁੱਲ੍ਹ ਕੇ ਖੇਡਦੀ ਆ ਫਿਰ SukhbirBadal ਨੂੰ ਵੀ ਫਰੰਟ ਤੇ ਆ ਕੇ ਹੋਰ ਤਰ੍ਹਾਂ ਨਾਲ ਖੇਡਣਾ ਪਊਗਾ, ਫਿਰ ਦੇਖਾਂਗੇ। ਅੱਜ ਦੀ ਤਰੀਕ 'ਚ ਕਹਿੰਦੇ ਸਿੱਧਾ ਖਤਰਾ ਨਹੀਂ ਆ, ਬੇਸ਼ੱਕ jalandhar ਸੀਟ ਤੇ ਅਸਰ ਨਜ਼ਰ ਆਉਣ ਲੱਗ ਪਿਆ। ਪਰ ਕੱਲੇ ਪੰਜਾਬ 'ਚ ਕਿਉਂ, ਕੱਲੀ shiromani_akali_dal ਲਈ ਕਿਉਂ, ਦੇਸ਼ ਦੀਆਂ ਵੱਖੋ ਵੱਖ ਖੇਤਰੀ ਪਾਰਟੀਆਂ ਦੇ ਹਵਾਲੇ ਜਦੋਂ ਮੈਂ ਝਾਤ ਮਾਰਦਾ ਤਾਂ ਮੈਂ ਦੇਖਦਾ ਕਿ ਹਰ ਥਾਂ ਉੱਤਰਾਧਿਕਾਰੀ ਦਾ ਮਸਲਾ, ਇੱਥੋਂ ਤੱਕ ਕਿ ਰਾਸ਼ਟਰੀ ਪਾਰਟੀ ਕਾਂਗਰਸ ਦੇ ਅੰਦਰ ਉੱਤਰਾਧਿਕਾਰੀ ਦਾ ਮਸਲਾ ਸੀ, ਸੋਨੀਆ ਗਾਂਧੀ ਦੇ ਘਰ ਦੇ ਅੰਦਰ ਉੱਤਰਾਧਿਕਾਰੀ ਦਾ ਮਸਲਾ ਸੀ। ਕੁਝ ਪਾਰਟੀ ਦੇ ਲੀਡਰ ਕਹਿੰਦੇ ਸੋਨੀਆ ਗਾਂਧੀ ਤੱਕ ਸੁਨੇਹਾ ਪਹੁੰਚਾਉਣ ਲੱਗੇ ਸੀ ਕਿ ਰਾਹੁਲ ਨਹੀਂ ਬਣਦਾ ਜੀ ਉੱਤਰਾਧਿਕਾਰੀ, ਤਾਂ ਪ੍ਰਿਯੰਕਾ ਨੂੰ ਬਣਾ ਲਓ। ਤੇ ਪਰ ਆਖਰ ਰਾਹੁਲ ਨੇ ਵੀ 20 ਸਾਲੀ ਸੰਸਦੀ ਆਪਣੀ ਕਾਰਗੁਜ਼ਾਰੀ ਤੋਂ ਬਾਅਦ ਹੁਣ ਕੋਈ ਸੰਵਿਧਾਨਕ ਅਹੁਦਾ ਸੰਭਾਲਿਆ। ਸੋ ਇਹਦਾ ਮਤਲਬ ਸੋਨੀਆ ਦੇ ਘਰ 'ਚ ਵੀ ਤੇ ਕਾਂਗਰਸ ਦੇ ਘਰ 'ਚ ਵੀ ਉੱਤਰਾਧਿਕਾਰੀ ਵਾਲਾ ਮਸਲਾ ਹੁਣ ਹੱਲ ਹੋ ਗਿਆ ਕਿ ਭਾਈ ਰਾਹੁਲ ਗਾਂਧੀ ਹੋਇਆ, ਚਾਹੇ ਵਿਰੋਧੀ ਧਿਰ ਦਾ ਲੀਡਰ ਬਣ ਕੇ ਹੀ ਆ। ਪਰ ਇਹ ਤਾਂ ਮਸਲਾ ਮਾਇਆਵਤੀ ਦੇ ਘਰੇ ਵੀ ਹੈਗਾ। ਬਹੁਜਨ ਸਮਾਜ ਪਾਰਟੀ ਚੋਣਾਂ ਦੇ ਦੌਰਾਨ ਜਿਹਨੂੰ ਉੱਤਰਾਧਿਕਾਰੀ ਬਣਾਇਆ ਸੀ ਆਪਣੇ ਭਤੀਜੇ ਨੂੰ ਹਟਾਤਾ, ਕਿਉਂਕਿ ਉਹਦੇ ਨਾਲ ਸ਼ਾਇਦ bjp ਦਾ ਨੁਕਸਾਨ ਹੁੰਦਾ ਸੀ, ਪਰ ਬਾਅਦ ਚੋਂ ਫਿਰ ਚੋਣਾਂ ਨਿਬੜ ਗਈਆਂ, ਫਿਰ ਬਣਾਤਾ। ਸੋ ਇਹਦਾ ਮਤਲਬ ਉੱਥੇ ਵੀ ਹਲੇ ਘਰ 'ਚ ਉੱਤਰਾਧਿਕਾਰੀ ਬਣ ਗਿਆ, ਪਰ ਪਾਰਟੀ ਦੇ ਅੰਦਰ ਇੱਕ ਤਣਾਅ ਹੈਗਾ। ਮਮਤਾ ਦੇ ਘਰੇ ਦੇਖ ਲਓ, ਮਮਤਾ ਬੈਨਰਜੀ ਨੇ ਵੀ ਆਪਣੇ ਭਤੀਜੇ ਨੂੰ ਉੱਤਰਾਧਿਕਾਰੀ ਬਣਾਤਾ, ਹੈ ਨਾ। ਇੱਧਰ ਸ਼ਰਦ ਪਵਾਰ ਦੇਖ ਲਓ, ਪਾਰਟੀ ਦੋ ਫਾੜ ਹੋ ਗਈ ਪਰ ਆਪਣੀ ਧੀ ਨੂੰ ਉੱਤਰਾਧਿਕਾਰੀ ਬਣਾਇਆ, ਹੈ ਨਾ। ਕਿੰਨੀਆਂ ਹੀ ਪਾਰਟੀਆਂ ਨੇ ਇਹੋ ਜਿਹੀਆਂ ਜਿੱਥੇ ਇਹ ਸਵਾਲ ਖੜੇ ਨੇ। ਇਸੇ ਤਰ੍ਹਾਂ ਜੇਕਰ ਤੁਸੀਂ ਗੱਲ ਕਰੋ ਚੰਦਰ ਸ਼ੇਖਰ ਰਾਓ ਹੋਰਾਂ ਦੀ, ਉੱਥੇ ਵੀ ਰੌਲਾ ਪੈ ਗਿਆ ਕਿ ਆਪਣੇ ਮੁੰਡੇ ਨੂੰ ਬਣਾਤਾ, ਪਰ ਉੱਥੇ ਵੀ ਕਹਿੰਦੇ ਨਹੀਂ ਜੀ ਭਤੀਜਾ ਵੀ ਲਾਈਨ 'ਚ ਹੈਗਾ। ਤੇ ਇਸੇ ਤਰ੍ਹਾਂ ਹੁਣ Akalidal ਦੇ ਅੰਦਰ ਵੀ ਉੱਤਰਾਧਿਕਾਰੀ ਦਾ ਮਸਲਾ ਕਿ ਕੀ ਉੱਤਰਾਧਿਕਾਰੀ ਸੁਖਬੀਰ ਹੈ ਜਾਂ ਸੁਖਬੀਰ ਦੇ ਘਰੋਂ ਕੋਈ ਹੋਰ ਹੈ ਜਾਂ ਪਾਰਟੀ ਦੇ ਬਾਹਰੋਂ ਹੈ। ਇੱਥੇ Akalidal ਦੇ ਘਰੇ ਵੀ ਉੱਤਰਾਧਿਕਾਰੀ ਦਾ ਮਸਲਾ। ਉੱਤਰਾਧਿਕਾਰੀ ਦਾ ਮਸਲਾ ਤਾਂ ਆਮ ਆਦਮੀ ਪਾਰਟੀ ਦੇ ਘਰੇ ਵੀ ਹੈ ਕਿ ਜੀ ਅਰਵਿੰਦ ਕੇਜਰੀਵਾਲ ਅੰਦਰ ਜਾ ਕੇ ਵੀ ਕੁਰਸੀ ਨਹੀਂ ਛੱਡ ਰਹੇ ਤੇ ਉਹਨਾਂ ਦੀ ਕੁਰਸੀ ਲੈਣ ਲਈ ਪਾਰਟੀ ਦੇ ਉੱਤਰਾਧਿਕਾਰੀ ਬਣਨ ਲਈ ਲਾਈਨ ਲੰਬੀ ਆ, ਧਰਮ ਪਤਨੀ ਤੋਂ ਲੈ ਕੇ ਭੁੱਖ ਹੜਤਾਲ ਤੇ ਬੈਠਣ ਵਾਲੀ ਆਤਿਸ਼ੀ ਤੱਕ ਹੈ। ਤੇ ਉਧਰ ਕਿੰਨੇ ਹੀ ਹੋਰ ਲੀਡਰ ਜੇ ਆਪਾਂ ਦੇਖੋ, ਗੋਪਾਲ ਰਾਏ ਵੀ, ਸੰਦੀਪ ਪਾਠਕ ਵੀ, ਆਤਿਸ਼ੀ ਵੀ, ਹੈ ਨਾ, ਤੇ ਸੰਜੇ ਸਿੰਘ ਵੀ, ਤੇ ਅੰਦਰੋਂ ਮਨੀਸ਼ ਸਿਸੋਦੀਆ ਬੈਠੇ ਵੀ ਸੋਚਦੇ ਹੋਣੇ, ਇੱਧਰ ਪੰਜਾਬ ਵਾਲੇ ਮੁੱਖ ਮੰਤਰੀ ਸੋਚਦੇ ਕਿ ਉੱਤਰਾਧਿਕਾਰੀ ਆਮ ਆਦਮੀ ਪਾਰਟੀ ਦਾ ਮੈਂ ਆ। ਸੋ ਇਸ ਲਈ ਉੱਤਰਾਧਿਕਾਰੀ ਵਾਲੇ ਹਵਾਲੇ ਨਾਲ ਵੀ ਇਹ ਪਹਿਲੂ ਵੱਡਾ ਹੁੰਦਾ ਜਾ ਰਿਹਾ ਕਿ ਸਥਿਤੀ ਜਾਣੀ ਕਿੱਧਰ ਨੂੰ ਹੈ। ਚਲੋ ਇਹ ਤੋਂ ਗਾਂਹ ਜੇ ਆਈਏ ਤਾਂ ਸਥਿਤੀ ਤਾਂ ਕਹਿੰਦੇ ਹੋਰ ਵੀ ਫਿਕਰਮੰਦੀ ਵਾਲੀ ਹੈ ਕਿ ਭਾਈ ਭਾਰਤ ਦੇ ਵਿੱਚ ਸਰੀਰਕ ਮਿਹਨਤ ਛੱਡਣ ਲੱਗੇ ਕਹਿੰਦੇ ਲੋਕ। ਜੀ ਹਾਂ, 50% ਭਾਰਤੀ ਕਹਿੰਦੇ ਆਲਸੀ ਹੋ ਗਏ। ਭਾਰਤ 'ਚ 60% ਬਾਲਗ ਕਹਿੰਦੇ ਸ਼ੂਗਰ ਦੀ ਬਿਮਾਰੀ ਵੱਲ ਨੂੰ ਵੱਧ ਰਹੇ ਨੇ। ਇਹ ਹਾਲਾਤ ਕਿਉਂ ਪੈਦਾ ਹੋਏ? ਇਹ ਆਪਣੇ ਆਪ 'ਚ ਵੱਡਾ ਸਵਾਲ ਪੈਦਾ ਹੋ ਗਿਆ। ਅਸਲ ਦੇ ਵਿੱਚ ਕੋਈ ਦੌਰ ਸੀ ਜਦੋਂ ਸਾਈਕਲ ਚੱਲਦੇ ਸੀ, ਜਦੋਂ ਪੈਦਲ ਸਫ਼ਰ ਹੁੰਦੇ ਸੀ, ਜਦੋਂ ਗੱਡਿਆਂ ਤੇ ਰੇਹੜਿਆਂ ਤੇ ਜਾਂਦੇ ਸੀ, ਜਦੋਂ ਕਿਸੇ ਕੋਲ ਜ਼ਿਆਦਾ ਪੈਸਾ ਹੋਵੇ ਤਾਂ ਵੀ ਉਹ ਕਹਿੰਦੇ ਘੋੜੀ ਲੈ ਲੈਂਦਾ ਸੀ, ਖੱਚਰਾਂ ਵੀ ਚੱਲਦੀਆਂ ਸੀ, ਪਰ ਉਹਦੇ ਨਾਲ ਸਰੀਰਕ ਮਿਹਨਤ ਸੀ। ਸੋ ਅੱਜ ਕਹਿੰਦੇ ਸੀ ਟੈਕਨੋਲੋਜੀ ਦੇ ਯੁੱਗ 'ਚ, ਮਿਹਨਤ ਦੇ ਯੁੱਗ 'ਚ, ਤੇ ਸੈਰ ਵੀ ਕਹਿੰਦੇ ਹੁਣ ਤਾਂ ਖੜੀ ਮਸ਼ੀਨ ਤੇ ਹੋ ਜਾਂਦੀ ਆ, ਹੈਂ। ਸੋ ਇਸ ਲਈ ਕਹਿੰਦੇ ਕਿ ਲੋੜ ਕੀ ਹੈ ਜੀ ਬਾਹਰ ਜਾਣ ਦੀ। ਸੋ ਅਸੀਂ ਹਵਾ ਪਾਣੀ ਤੋਂ ਵੀ ਟੁੱਟੇ, ਵਾਤਾਵਰਨ 'ਚ ਜਾਣ ਤੋਂ ਵੀ ਟੁੱਟੇ, ਤੇ ਉਹਦਾ ਨਤੀਜਾ ਕਹਿੰਦੇ ਅਸੀਂ ਆਲਸੀ ਹੋ ਗਏ। ਇਹ ਮੈਂ ਨਹੀਂ ਕਹਿੰਦਾ ਜਨਾਬ, ਬਕਾਇਦਾ ਸਰਵੇ ਰਿਪੋਰਟ ਦੱਸਦੀ ਆ, ਦੇਸ਼ ਭਰ ਦੇ ਹਵਾਲੇ ਨਾਲ ਕੀਤਾ ਗਿਆ ਸਰਵੇ ਸਾਹਮਣੇ ਆਉਂਦਾ ਹੈ, ਹੈ ਨਾ, ਜਿਹੜਾ ਹੈਲਥ ਜਰਨਲ ਨੇ ਪ੍ਰਕਾਸ਼ਿਤ ਕੀਤਾ ਬਕਾਇਦਾ ਤੌਰ ਤੇ, ਜਿਹੜਾ ਕਹਿੰਦਾ ਕਿ 50% ਭਾਰਤੀ ਆਲਸੀ ਨੇ ਜਿਹੜੇ ਹੁਣ ਸਰੀਰਕ ਮਿਹਨਤ ਨਹੀਂ ਕਰਦੇ। ਬੀਬੀਆਂ ਦੀ ਹਾਲਤ ਤਾਂ ਉਹਦੇ ਨਾਲੋਂ ਵੀ ਮਾੜੀ ਆ। ਬੀਬੀਆਂ ਦੇ ਮਾਮਲੇ 'ਚ ਅੰਕੜਾ 57% ਤੇ ਆ। ਔਸਤ ਕੁੱਲ ਅੰਕੜਾ ਸਮੁੱਚੇ ਭਾਰਤੀਆਂ ਦਾ ਇਹ 50% ਆ, ਪਰ ਜੇ ਆਪਾਂ ਬੀਬੀਆਂ ਵਾਲੇ ਹਵਾਲੇ ਨਾਲ ਦੇਖੀਏ ਤਾਂ ਬੀਬੀਆਂ ਦੀ ਗਿਣਤੀ 57% ਹੈ, ਬੰਦਿਆਂ ਦੀ ਗਿਣਤੀ 42% ਹੈ। 57% ਬੀਬੀਆਂ ਕਹਿੰਦੇ ਜੀ ਜ਼ਿਆਦਾਤਰ ਸਰੀਰਕ, ਜਦੋਂ ਕਿ ਘਰਾਂ 'ਚ ਸਭ ਤੋਂ ਵੱਧ ਕੰਮ ਬੀਬੀਆਂ ਕਰਦੀਆਂ। ਸਰੀਰਕ ਤੌਰ ਤੇ ਹੱਥੀਂ ਕਿਰਤ ਵਾਲਾ ਕੰਮ ਸਭ ਤੋਂ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਬੀਬੀਆਂ ਵੱਲੋਂ ਕੀਤਾ ਜਾਂਦਾ। ਪਰ ਉਵੇਂ ਇੱਕ ਜਿਹੜੀ ਪ੍ਰਕਿਰਿਆ ਬਣੀ ਆ ਸਿਹਤ ਦੇ ਮਾਮਲੇ 'ਚ ਕਿ ਇੰਨੇ ਕਦਮ ਰੋਜ਼ ਤੁਰਨਾ ਚਾਹੀਦਾ, ਇੰਨੇ ਕਦਮ ਤੇਜ਼ ਤੁਰਨਾ ਚਾਹੀਦਾ, ਇੰਨਾ ਕੁ ਥੋੜਾ ਤੇਜ਼ ਭੱਜਣਾ ਚਾਹੀਦਾ, ਜਿਹੜੀ ਉਹ ਪ੍ਰਕਿਰਿਆ ਬਣੀ ਆ ਸਿਹਤ ਦੇ ਮਾਮਲੇ 'ਚ ਜਿੱਥੋਂ ਸਪਸ਼ਟ ਹੁੰਦਾ। ਕਹਿੰਦੇ ਜੀ ਸਰੀਰਕ ਰੂਪ ਦੇ ਵਿੱਚ ਮਿਹਨਤ ਦਾ ਮਤਲਬ ਕੀ ਹੈ? ਕਹਿੰਦੇ ਕੋਈ ਵੀ ਜਿਹੜਾ ਬਾਲਗ ਹੈ, ਜੇਕਰ ਉਹ ਹਰ ਹਫਤੇ ਘੱਟ ਤੋਂ ਘੱਟ 150 ਮਿੰਟ ਹੈ ਮਤਲਬ ਦਰਮਿਆਨੇ ਤੌਰ ਤੇ ਨਹੀਂ ਤੁਰਦਾ, ਤਾਂ ਕਹਿੰਦੇ ਜੀ ਮਤਲਬ ਕਿ ਉਹਦੇ ਲਈ ਇਹ ਪਹਿਲੂ ਹੈਗਾ ਕਿ ਉਹਨੂੰ ਦਰਮਿਆਨੇ ਤੌਰ ਤੇ 150 ਮਿੰਟ ਹਫਤੇ 'ਚ ਇੱਕ ਵਾਰ ਤੁਰਨਾ ਚਾਹੀਦਾ। ਤੇ 75 ਮਿੰਟ ਕਹਿੰਦੇ ਜ਼ੋਰਦਾਰ, ਹਫਤੇ ਦੇ ਵਿੱਚ ਕੁੱਲ 75 ਮਿੰਟ ਤੁਹਾਡੇ ਅਜਿਹੇ ਹੋਣੇ ਚਾਹੀਦੇ ਜਿਹਨਾਂ ਤੁਸੀਂ ਤੇਜ਼ ਭੱਜੋ। ਸੋ ਇਸ ਤਰ੍ਹਾਂ ਦੇ ਕਹਿੰਦੇ ਜਿਹੜੇ ਇਹ ਮਾਹਿਰਾਂ ਦੀ ਰਾਏ ਹੈ ਕਿ ਅਜਿਹੀ ਮਿਹਨਤ ਬੀਬੀਆਂ ਨਹੀਂ ਕਰਦੀਆਂ, ਜਿਹਦਾ ਨਤੀਜਾ ਇਹ ਹੁੰਦਾ ਕਿ ਫਿਰ ਉਹ ਜ਼ਿਆਦਾ ਤੌਰ ਤੇ ਸਰੀਰਕ ਬਿਮਾਰੀਆਂ ਦੇ ਸ਼ਿਕਾਰ ਹੁੰਦੀਆਂ ਨੇ। ਤੇ ਬੰਦਿਆਂ ਦੇ ਮਾਮਲੇ 'ਚ ਵੀ ਅੰਕੜਾ ਹੈਗਾ। ਪਰ ਇਹਦਾ ਨਤੀਜਾ ਕਹਿੰਦੇ ਜੇ ਇਹੀ ਪ੍ਰਕਿਰਿਆ ਰਹੀ ਕਿ 50% ਭਾਰਤੀ ਆਲਸੀ ਨੇ, ਜਿਨ੍ਹਾਂ ਦੇ ਅੰਕੜਾ ਵੱਧਦਾ ਜਾ ਰਿਹਾ, ਕਿਸੇ ਸਮੇਂ ਗਿਣਤੀ 13-14% ਸੀ, ਫਿਰ 25% ਤੇ ਗਈ ਤੇ ਹੁਣ 50% ਤੇ ਆ ਗਈ, ਕਿ ਹੱਥੀਂ ਮਿਹਨਤ ਛੱਡ ਕੇ, ਸਰੀਰਕ ਮਿਹਨਤ ਛੱਡ ਕੇ, ਜਾਂ ਤੋਰਾ ਫੇਰਾ ਵੀ ਆ ਸੈਰ ਵੀ ਪਾਰਕਾਂ ਜੀ ਵਾਲੀ ਵੀ ਫੋਨਾਂ ਹੱਥਾਂ 'ਚ ਫੜ ਕੇ ਹੁੰਦੀ ਹੈ, ਇਸ ਲਈ ਉਹ ਕਹਿੰਦੇ ਕਿ ਇਹ ਅਸਰਦਾਰ ਨਹੀਂ ਹੈ।
ਸੋ ਜੇ ਇਹੀ ਪ੍ਰਕਿਰਿਆ ਰਹੀ, ਕਹਿੰਦੇ 60% ਤੋਂ ਵੱਧ ਭਾਰਤੀ, ਜਿਨ੍ਹਾਂ 'ਚ ਬਾਲਗ 60% ਬਾਲਗ ਭਾਰਤੀ ਕਹਿੰਦੇ ਜੀ ਸ਼ੂਗਰ ਦੀ ਬਿਮਾਰੀ ਦਾ ਸ਼ਿਕਾਰ ਹੋਣਗੇ। ਹਾਂ, ਉਹੀ ਨਹੀਂ ਗੋਲੀ ਲੱਗੀ ਹੋਈ। ਤੇ ਇਹ ਕਮਾਲ ਦਾ ਇੱਕ ਪ੍ਰਕਿਰਿਆ ਹੈ ਕਿ ਗੋਲੀ ਖਾਈ ਜਾਓ ਸਾਰੀ ਉਮਰ ਜਦੋਂ ਤੱਕ ਤੁਸੀਂ ਜਿਉਂਦੇ ਹੋ, ਚਾਹੇ ਸ਼ੂਗਰ ਹੈ ਚਾਹੇ ਬੀਪੀ ਹੈ। ਮਤਲਬ ਉਹ ਫਿਰ ਕਾਹਦਾ ਇਲਾਜ, ਉਹ ਕਾਹਦੀ ਦਵਾਈ ਜਿਹੜਾ ਤੁਹਾਡਾ ਠੀਕ ਵੀ ਨਹੀਂ ਕਰਦੀ। ਪਰ ਕੁਝ ਲੋਕ ਕਹਿੰਦੇ ਨਾ ਜੀ ਅਸੀਂ ਪਰਹੇਜ਼ ਨਹੀਂ ਕਰਨਾ ਕਿਉਂਕਿ ਅਸੀਂ ਦਵਾਈ ਖਾ ਹੀ ਲੈਂਦੇ ਹੁਣ, ਕਿ ਜੇ ਦਵਾਈ ਖਾ ਕੇ ਵੀ ਪਰਹੇਜ਼ ਕਰਨਾ ਹੈ ਜਾਂ ਸਰੀਰਕ ਕਸਰਤ ਕਰਨੀ ਹੈ ਫਿਰ ਕੀ। ਸੋ ਇਹ ਰਿਪੋਰਟ ਕਿਤੇ ਨਾ ਕਿਤੇ ਦਮ ਭਰਦੀ ਆ ਕਿ ਸਾਨੂੰ ਭਾਈ ਰੋਜ਼ ਘਰਾਂ ਚੋਂ ਸਵੇਰੇ ਸ਼ਾਮ ਬਾਹਰ ਨਿਕਲਣਾ ਚਾਹੀਦਾ ਹੈ, ਤਾਜ਼ੀ ਆਬੋ ਹਵਾ 'ਚ ਸਾਹ ਲੈਣਾ ਚਾਹੀਦਾ ਹੈ, ਖੁੱਲ੍ਹੇ ਵਾਤਾਵਰਨ 'ਚ ਵਿਚਰਨਾ ਚਾਹੀਦਾ ਹੈ ਤੇ ਕੁਦਰਤ ਨਾਲ ਜੋੜਨ ਦਾ ਵੀ ਸੁਨੇਹਾ ਦਿੰਦੀ ਹੈ, ਜਿਹਦੇ ਨਾਲ ਸਾਡੇ ਗੁਰੂ ਸਾਹਿਬਾਨ ਵੀ, ਸਾਡੀ ਗੁਰਬਾਣੀ ਵੀ, ਸਾਡੀ ਬਾਣੀ ਵੀ, ਸਾਡੀਆਂ ਧਾਰਮਿਕ ਰਵਾਇਤਾਂ ਵੀ ਜੋੜਦੀਆਂ। ਪਰ ਅਸੀਂ ਟੁੱਟ ਗਏ ਹਾਂ, ਜਿਹਦਾ ਨਤੀਜਾ ਸੀ ਬਿਮਾਰੀਆਂ ਵੱਲ ਨੂੰ ਵਧ ਰਿਹਾ। ਔਰ ਇਹ ਫਿਕਰਮੰਦੀ ਵਾਲਾ ਅੰਕੜਾ ਕਿ 2023 ਤੱਕ 60% ਬਾਲਗ ਭਾਰਤੀ ਲੋਕ ਸ਼ੂਗਰ ਦੀ ਬਿਮਾਰੀ ਦਾ ਸ਼ਿਕਾਰ ਹੋ ਜਾਣਗੇ, ਜਦੋਂ ਕਿ ਹੁਣ ਇਹ ਗਿਣਤੀ ਕਾਫੀ ਅੱਗੇ ਵੱਧ ਚੁੱਕੀ ਹੈ। ਚਲੋ, ਪਰ ਸਰੀਰ ਦੇ ਨਾਲ ਨਾਲ ਨਸ਼ਿਆਂ ਵਾਲਾ ਮੁੱਦਾ ਵੀ ਗੰਭੀਰ ਹੁੰਦਾ ਜਾਂਦਾ। ਮੈਂ ਦੇਸ਼ ਤੋਂ ਲੈ ਕੇ ਦੁਨੀਆ ਭਰ ਦੇ ਅੰਕੜਿਆਂ ਦੇ ਹਵਾਲੇ ਜਦੋਂ ਝਾਤ ਮਾਰ ਰਿਹਾ ਸੀ ਤਾਂ ਬੜੀ ਫਿਕਰਮੰਦੀ ਵਾਲੀ ਪਹਿਲੂ ਸਾਹਮਣੇ ਆ ਰਹੀ ਸੀ। ਕਹਿੰਦੇ ਨਸ਼ੇ ਕਾਰਨ ਦੁਨੀਆ ਭਰ 'ਚ 30 ਲੱਖ ਲੋਕ ਜਾਨਾਂ ਗਵਾਉਂਦੇ ਨੇ, 31% ਤੋਂ ਜ਼ਿਆਦਾ ਭਾਰਤੀ ਸ਼ਰਾਬ ਪੀ ਰਹੇ ਨੇ। ਇਹ ਇੱਕ ਖੋਜ ਰਿਪੋਰਟ ਹੈ WHO ਦੇ ਹਵਾਲੇ ਨਾਲ, ਮੇਰੇ ਮੂਹਰੇ ਪੂਰੀ ਰਿਪੋਰਟ ਪਈ ਹੈ। ਜੇ ਮੈਂ ਰਿਪੋਰਟ ਤੁਹਾਡੇ ਸਾਹਮਣੇ ਰੱਖਾਂ ਤਾਂ ਉਸ ਵਿਸਥਾਰਤ ਰਿਪੋਰਟ ਨੂੰ ਪੜ੍ਹਦਿਆਂ ਵੀ ਪੂਰਾ ਸਮਾਂ ਲੱਗ ਸਕਦਾ, ਪਰ ਮੈਂ ਜੇਕਰ ਤੁਹਾਨੂੰ ਮੋਟਾ-ਮੋਟਾ ਦੱਸਾਂ ਤਾਂ ਉਹ ਕਹਿੰਦੇ WHO the report ਦਾ ਦਾਅਵਾ ਹੈ ਕਿ ਨਸ਼ੇ ਨਾਲ ਦੁਨੀਆ ਭਰ 'ਚ ਸਾਲਾਨਾ 30 ਲੱਖ ਲੋਕਾਂ ਦੀ ਜਾਨ ਜਾਂਦੀ ਆ। ਨਸ਼ਾ ਮੌਤ ਦਾ ਕਾਰਨ ਬਣਦਾ ਹੈ ਦੁਨੀਆ 'ਚ 30 ਲੱਖ ਲੋਕਾਂ ਦਾ ਹਰ ਸਾਲ। ਤੇ ਇਸ ਤੋਂ ਹੋਰ ਫਿਕਰਮੰਦੀ ਵਾਲੀ ਕੀ ਹੋਊਗੀ? ਹਰ 20 ਵਿੱਚੋਂ ਇੱਕ ਮੌਤ ਦਾ ਕਾਰਨ ਸ਼ਰਾਬ ਹੈ। ਜਿੰਨੀਆਂ ਮੌਤਾਂ ਹੁੰਦੀਆਂ ਉਹਨਾਂ ਚੋਂ ਹਰ 20 ਮੌਤਾਂ ਚੋਂ ਇੱਕ ਮੌਤ ਸ਼ਰਾਬ ਕਾਰਨ ਹੁੰਦੀ ਹੈ। ਤੇ ਇਸ ਮਸਲੇ ਦੇ ਉੱਤੇ ਨੌਜਵਾਨ ਹਾਦਸਿਆਂ ਦਾ ਵੱਧ ਸ਼ਿਕਾਰ ਹੋ ਰਿਹਾ। ਮੇਰੇ ਕੋਲ ਰਿਪੋਰਟਾਂ ਪਈਆਂ, ਕਹਿੰਦੇ ਜੀ ਸਾਈਡ ਇਫੈਕਟ ਕਿੰਨਾ ਨਸ਼ੇ ਦਾ, ਕਿ ਇਹਦੇ ਕਾਰਨ ਕੈਂਸਰ ਵਰਗੇ ਰੋਗ ਵੱਧ ਰਹੇ ਨੇ। ਦੁਨੀਆ ਭਰ 'ਚ 3 ਲੱਖ ਮੌਤਾਂ ਨਸ਼ੇ ਕਰਨ ਕਰਕੇ ਹਾਦਸਿਆਂ 'ਚ ਹੋ ਜਾਂਦੀਆਂ। ਮਤਲਬ ਤੁਸੀਂ ਨਸ਼ਾ ਕੀਤਾ ਤੇ ਸੜਕ ਹਾਦਸੇ ਨੂੰ ਅੰਜਾਮ ਦਿੱਤਾ, ਮੌਤ ਕਿਸੇ ਦੀ ਉਹਦੀ ਹੋ ਗਈ ਜਿਹਨੇ ਨਸ਼ਾ ਵੀ ਨਹੀਂ ਕੀਤਾ। ਸੋ ਇਹ ਅੰਕੜੇ ਬਿਆਨ ਕਰਦੇ ਨੇ। ਕਹਿੰਦੇ ਜੀ 2,84,000 ਲੋਕ ਰੋਗਾਂ ਦੇ ਸ਼ਿਕਾਰ ਹੁੰਦੇ ਨੇ, ਕੈਂਸਰ ਵਰਗੇ ਰੋਗਾਂ ਦੇ ਸ਼ਿਕਾਰ ਹੁੰਦੇ ਨੇ। ਤੇ ਇਸੇ ਤਰ੍ਹਾਂ ਕਹਿੰਦੇ ਜੀ ਕਿ ਨਸ਼ੇ ਦੇ ਕਾਰਨ 7,24,000 ਤੋਂ ਵੱਧ ਮੌਤਾਂ ਸੱਟ ਲੱਗਣ ਕਾਰਨ ਹੋ ਜਾਂਦੀਆਂ, ਕੋਈ ਹਾਦਸਾ ਵਾਪਰ ਜਾਂਦਾ। ਸੋ ਇਹਦੇ ਵਿੱਚ ਕਿੰਨੇ ਹੀ ਹਾਦਸੇ ਉਹ ਨੇ, 4,74,000 ਤੋਂ ਵੱਧ ਤਾਂ ਅਜਿਹੀਆਂ ਮੌਤਾਂ ਨੇ ਜਿਹੜੀਆਂ ਕਹਿੰਦੇ ਜੀ ਮਤਲਬ ਕਿ ਇਹ ਉਹ ਹੋਈਆਂ ਨੇ ਜਿਨ੍ਹਾਂ ਨੇ ਖੁਦ ਨਸ਼ਾ ਨਹੀਂ ਕੀਤਾ ਸੀ। ਤੇ ਇੱਧਰ 13% ਨੌਜਵਾਨਾਂ ਦੀ ਮੌਤ ਹੋ ਜਾਂਦੀ ਆ ਤੇ ਭਾਰਤ ਦੇ ਵਿੱਚ ਇਹ ਚੀਨ ਨਾਲੋਂ ਦੁੱਗਣੀ ਆ। ਮਤਲਬ ਦੁਨੀਆ 'ਚ ਸਭ ਤੋਂ ਜ਼ਿਆਦਾ 13% ਨੌਜਵਾਨਾਂ ਦੀ ਮੌਤ ਭਾਰਤ 'ਚ ਹੋ ਰਹੀ ਆ ਨਸ਼ਿਆਂ ਦੇ ਕਾਰਨ, ਤੇ ਚੀਨ ਦੀ ਮੌਤ ਨਾਲੋਂ ਵੀ ਦੁੱਗਣੀ ਆ। ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਸਾਡੀ ਸਥਿਤੀ ਕੀ ਆ। ਕਹਿੰਦੇ ਜੀ ਦੁਨੀਆ 'ਚ ਹਰ ਸਾਲ 20 ਮੌਤਾਂ 'ਚੋਂ ਇੱਕ ਮੌਤ ਸ਼ਰਾਬ ਦੇ ਕਾਰਨ ਹੁੰਦੀ ਆ। ਕਰੀਬ 26 ਲੱਖ ਲੋਕ ਇਸ ਨਾਲ ਜਾਨ ਗਵਾਉਂਦੇ ਨੇ ਹਰ ਸਾਲ। ਕੁੱਲ ਮੌਤਾਂ ਦਾ ਇਹ 4.7% ਆ, ਜਦੋਂ ਕਿ ਨਸ਼ੀਲੇ ਪਦਾਰਥਾਂ ਦੇ ਕਾਰਨ ਜਿਹੜੀਆਂ ਮੌਤਾਂ ਹੁੰਦੀਆਂ ਨੇ 4 ਲੱਖ ਜਾਨਾਂ ਜਾਂਦੀਆਂ ਨੇ। ਤੇ ਭਾਰਤ ਵਿੱਚ ਪ੍ਰਤੀ 1 ਲੱਖ ਲੋਕਾਂ ਦੀ ਆਬਾਦੀ ਦੇ ਪਿੱਛੇ ਸ਼ਰਾਬ ਦੇ ਕਾਰਨ ਮੌਤ ਦਰ 38.5 ਆ। 1 ਲੱਖ ਲੋਕਾਂ ਦੀ ਆਬਾਦੀ ਪਿੱਛੇ 38.5% ਮੌਤ ਸ਼ਰਾਬ ਦਾ ਕਾਰਨ ਹੈ। ਮਤਲਬ ਨਸ਼ੇ ਸਾਡੇ ਪੰਜਾਬ ਦੇ ਵਿੱਚ ਨਿੱਤ ਦਿਨ ਚਿੱਟਾ ਮੌਤ ਦਾ ਕਾਰਨ ਬਣ ਰਹੇ ਨੇ। ਚਿੱਟੇ ਕਾਰਨ ਕਿੰਨੇ ਘਰਾਂ 'ਚ ਨੌਜਵਾਨ ਪੁੱਤਾਂ ਨੂੰ ਕਫਨ 'ਚ ਲਪੇਟ ਕੇ ਲਿਜਾਣਾ ਪੈਂਦਾ, ਚਿੱਟੇ ਕਫਨ 'ਚ। ਪਰ ਆ ਸ਼ਰਾਬ ਘਰ 'ਚ ਕਲੇਸ਼ ਦਾ ਕਾਰਨ, ਘਰ 'ਚ ਤਣਾਅ ਦਾ ਕਾਰਨ, ਘਰ 'ਚ ਤਲਾਕ ਦਾ ਕਾਰਨ, ਜਵਾਕਾਂ ਦਾ ਬਚਪਨ ਰੋਲਣ ਦਾ ਕਾਰਨ। ਤੇ ਉੱਤੋਂ ਦੀ ਹੁਣ ਇਹ ਵੀ ਅੰਕੜੇ ਸਾਹਮਣੇ ਆ ਰਹੇ ਨੇ ਕਿ 31% ਤੋਂ ਵੱਧ ਭਾਰਤੀ ਸ਼ਰਾਬ ਪੀਣ ਦੇ ਆਦੀ ਨੇ। ਤੇ ਜੇਕਰ ਇਹ ਤੋਂ ਵੀ ਅਗਲਾ ਅੰਕੜਾ ਦੇਖਣਾ ਹੋਵੇ ਤਾਂ ਹੈਰਾਨ ਕਰਨ ਵਾਲਾ ਹੈ ਕਿ ਜੇਕਰ ਅੱਡੋ ਅੱਡ ਕਰਕੇ ਦੇਖੀਏ ਬੰਦੇ ਔਰ ਬੀਬੀਆਂ ਨੂੰ ਤਾਂ 40% ਬੰਦੇ, 40.9 ਲਗਭਗ 41% ਬੰਦੇ ਭਾਰਤ ਦੇ ਵਿੱਚ ਸ਼ਰਾਬ ਪੀਣ ਦੇ ਆਦੀ ਨੇ, ਜਿਹੜੇ ਲਗਭਗ ਰੋਜ਼ਾਨਾ ਵਾਲੇ ਨੇ, ਤੇ 20% ਤੋਂ ਵੱਧ ਲਗਭਗ 21%, 20.8% ਬੀਬੀਆਂ ਸ਼ਰਾਬ ਪੀਣ ਦੀਆਂ ਆਦੀ ਨੇ। ਸੋ ਇਸ ਲਈ ਇਹ ਪਹਿਲੂ ਬਹੁਤ ਫਿਕਰਮੰਦੀ ਵਾਲਾ ਕਿ ਅਸੀਂ ਕਿਸ ਪਾਸੇ ਨੂੰ ਵਧ ਰਹੇ ਹਾਂ। ਸੋ 31% ਭਾਰਤ ਦੇ ਵਿੱਚ ਮੌਤਾਂ ਸ਼ਰਾਬ ਪੀਣ ਨਾਲ ਹੋ ਜਾਂਦੀਆਂ ਨੇ ਤੇ ਦੁਨੀਆ ਭਰ ਦੇ ਵਿੱਚ WHO ਕਹਿੰਦਾ ਕਿ ਨਸ਼ੇ ਕਾਰਨ, ਨਸ਼ੀਲੇ ਪਦਾਰਥਾਂ ਕਾਰਨ 30 ਲੱਖ ਤੋਂ ਵੱਧ ਲੋਕ ਹਰ ਸਾਲ ਜਾਨ ਗਵਾਉਂਦੇ ਆ। ਸੋ ਬਚੋ ਜੇਕਰ ਇਹਨਾਂ ਤੋਂ ਬਚ ਸਕਦੇ ਹੋ, ਦੂਰੀ ਭਲੀ। ਸੋ ਤੁਸੀਂ ਵੇਖਦੇ ਰਹੋ global Punjab TV. ਬਹੁਤ ਬਹੁਤ ਸ਼ੁਕਰੀਆ।